ਦੋਸਤੋ, ਜ਼ੀਰੋ meter jhondeer ਦੇ ਵਿੱਚ Leyland Hino ਦਾ ਇੰਜਣ ਤੇ video ਹੈਗੀ ਸੱਤਵੀਂ। ਕੁਝ ਚੀਜ਼ਾਂ ਤੁਹਾਨੂੰ ਨੋਟ ਕਰਾਉਣਾ। ਜਿਵੇਂ ਹੁਣ ਇਹਦੇ ਥੱਲੇ ਵਾਲੇ ਪਾਸੇ ਆਹ ਫੋਰ ਬਾਈ ਫੋਰ ਦਾ ਹਿੱਸਾ ਤੇ ਆਹ ਚੈਂਬਰ ਹੈਗਾ ਬੜਾ, ਆਹ ਲੈਵਲ ਚੈੱਕ ਕਰ ਲਓ। ਇੱਕ ਤਾਂ ਆਹ ਚੈਂਬਰ ਚੇਂਜ ਕਰਨਾ ਤੇ ਬਾਕੀ ਇਹਦੀ ਫਿਟਿੰਗ ਬਣ ਰਹੀ ਹੈ। ਆਹ ਸਮਾਨ ਆਪਣੇ ਕੋਲ ਆਇਆ ਪਿਆ ਸਾਰਾ। ਇਹ ਫਰਾਈ ਵੀਲ ਹੈ, ਦੇਖੋ ਫਰਾਈ ਵੀਲ ਦਾ ਰਿੰਗ ਹੈ। ਬਾਕੀ ਆ ਤਾਰਾਂ, ਪਾਈਪਾਂ ਤੇ ਆਹ ਚੈਂਬਰ ਹੈ, ਕਿਸ਼ਤੀ ਵਾਲਾ ਚੈਂਬਰ ਹੈ, ਯਾਨੀ ਕਿ ਥੱਲੇ ਤੋਂ ਬਰਾਬਰ ਹੁੰਦਾ। ਇਹ ਵੀ ਹੀਨੋ ਚ ਆਉਂਦਾ। ਤੇ ਉਸ ਤੋਂ ਬਾਅਦ ਆਹ ਜਿਹੜੀ ਪਲੇਟ ਮੈਂ ਤੁਹਾਨੂੰ video 'ਚ ਪਹਿਲਾਂ ਪਾਈ ਸੀ, ਉਹ 'ਚ ਪਤਾ ਹੀ ਲੱਗ ਰਿਹਾ ਵੀ ਬਣ ਰਹੀ ਹੈ। ਤੇ ਆਹ ਸੈਂਟਰ ਕੱਢਣਾ ਬਹੁਤ ਜ਼ਰੂਰੀ ਹੁੰਦਾ। ਜੇ ਸੈਂਟਰ ਨਾ ਨਿਕਲਿਆ ਤਾਂ ਜਿਹੜੀ ਇਹਦੇ 'ਚ ਕ੍ਰੋਸ ਨਹੀਂ ਹੈਗੇ ਨਾ ਫੋਰ ਬਾਈ ਫੋਰ ਵਾਲੀ ਪਲੇਟ ਦੇ ਵਿੱਚ। ਆਹ ਸੈਂਟਰ ਕਰਿਆ ਹੋਇਆ ਬਿਲਕੁਲ ਸਿੱਧਾ ਹੈ ਸੈਂਟਰ, ਤੇ ਮਾੜਾ ਜਿਹਾ ਵੀ ਫਰਕ ਰਹਿ ਗਿਆ ਤਾਂ ਫਿੱਟ ਨਹੀਂ ਹੋਣਾ ਟਰੈਕਟਰ। ਇਸ ਲਈ ਬਹੁਤ ਸਾਵਧਾਨੀ ਰੱਖਣੀ ਪੈ ਰਹੀ ਹੈ। ਟਰੈਕਟਰ ਤੁਸੀਂ ਦੇਖ ਹੀ ਰਹੇ ਹੋ। ਆਹ ਹੀਨੋ ਦਾ ਇੰਜਣ ਚੈੱਕ ਕਰ ਲਓ। ਇਹਦੀ ਇਹ ਫੋਰ ਸਪੀਡ ਟਰੈਕਟਰ ਹੈ, A B C D tractor ਹੈ। ਬਾਕੀ ਬਹੁਤ ਫੰਕਸ਼ਨ ਇਹਦੇ ਵਿੱਚ ਗੇਅਰ ਗੂਰ ਦੇ, ਤੇ ਹਿੱਸੇ ਦੀ ਵੀ ਬਹੁਤ ਮਜ਼ਬੂਤੀ ਆ। ਤੁਹਾਨੂੰ ਪਿੱਛੋਂ ਤੋਂ ਵੀ ਚੈੱਕ ਕਰਾ ਦਾਂ ਮੈਂ। ਆਹ ਦੇਖੋ ਕਿੰਨੇ ਵਧੀਆ ਤਰੀਕੇ ਨਾਲ ਡਬਲ ਜੈਕ ਵਾਲਾ ਸਿਸਟਮ ਸਾਰਾ ਵਿੱਚ ਲੱਗਿਆ ਹੋਇਆ। ਟੈਂਕੀ ਵੀ ਥੋੜ੍ਹੀ ਛੋਟੀ ਕਰਕੇ ਅੰਦਰ ਕਰਤੀ, ਪਹਿਲਾਂ ਦਿਖਦਾ ਨਹੀਂ ਸੀਗਾ। ਆਹ ਦੇਖੋ ਸਾਰੀ ਫਿਟਿੰਗ ਸਹੀ ਆ ਰਹੀ ਹੈ, ਲਾਈਟਾਂ ਲੂਟਾਂ, ਐਲ ਈ ਡੀ ਬਕਸਾ। ਬਾਕੀ ਇਹਦੀ ਵੀਡੀਓ ਅਗਲੀ ਵੀ ਤਿਆਰ ਹੈ, ਉਹ ਵੀ ਬਣੀ ਪਈ ਹੈ ਵੀਡੀਓ ਮੇਰੇ ਕੋਲ ਫਿਟਿੰਗ ਦੀ, ਤੇ ਜੇ ਤੁਸੀਂ ਉਹ ਵੀ ਦੇਖਣੀ ਚਾਹੁੰਦੇ ਹੋ ਤਾਂ ਫੋਲੋ ਕਰ ਲਿਓ channel ਨੂੰ। ਉਹ ਸਮਾਨ ਹੈ ਜੀ। ਧੰਨਵਾਦ।